ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ Punjab Five ਤੋਂ ਖਨੌਰੀ ਬਾਰਡਰ ਤੇ ਖੜੇ ਆ ਤੇ ਆਓ ਗੱਲਬਾਤ ਕਰਦੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਪੰਜਾਬ ਦੇ ਨਾਲ।
ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਪੰਜਾਬ, ਤਰਸੇਮ ਸਿੰਘ ਸੈਣੀ ਪ੍ਰਧਾਨ ਸ਼ੈਲਰ ਮਾਲਕ ਐਸੋਸੀਏਸ਼ਨ ਪੰਜਾਬ, ਉਹਨਾਂ ਦੇ ਨਾਲ ਸੁਖਵਿੰਦਰ ਸਿੰਘ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਿੱਧੂ, ਸਤਿ ਸ੍ਰੀ ਅਕਾਲ ਜੀ।
ਔਲਖ
ਸਤਿ ਸ੍ਰੀ ਅਕਾਲ।
ਹਾਂਜੀ, ਤੁਸੀਂ ਆਪਣੇ ਬਾਰੇ ਦੱਸੋਗੇ ਜੀ?
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹਰਿਆਣਾ, ਇਹ ਵੀ ਪ੍ਰਧਾਨ ਜੀ ਦਾ ਹਾਲ ਚਾਲ ਪੁੱਛ ਕੇ ਗਏ ਨੇ, ਮੋਰਚੇ ਦੇ ਵਿੱਚ ਹਾਜ਼ਰੀ ਲਵਾ ਕੇ ਗਏ ਨੇ।
ਹਾਂਜੀ, ਮੇਰਾ ਨਾਮ ਗੁਰਪਾਲ ਸਿੰਘ ਪੱਪਾ ਫੂਲ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਹਾਂਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਰਕਰ।
ਜਗਜੀਤ ਸਿੰਘ ਜੀ ਬੀਕੇਯੂ ਛੋਟੂ ਰਾਮ ਹਰਿਆਣਾ ਤੋਂ, ਇਹ ਵੀ ਹਾਜ਼ਰੀ ਲਵਾ ਕੇ ਗਏ ਨੇ।
ਠੀਕ ਹੈ, ਇਹ ਆਪਣੇ ਸੰਘਰਸ਼ ਦੇ ਵਿੱਚ ਕਦੋਂ ਦੇ ਸ਼ਾਮਲ ਆ ਤੁਸੀਂ ਜੀ?
ਸਾਨੂੰ ਤਾਂ ਜੀ ਪਹਿਲਾਂ ਤੇਰਾਂ ਮਹੀਨੇ ਤਾਂ ਉੱਥੇ ਲਾਇਆ ਸੀ ਦਿੱਲੀ ਜਦੋਂ ਪਹਿਲਾਂ ਚੱਲਿਆ।
ਕੁਲਦੀਪ ਸਿੰਘ ਵਜੀਦਪੁਰ ਦੁਆਬਾ ਕਿਸਾਨ ਯੂਨੀਅਨ ਪੰਜਾਬ, ਭਾਨਾ ਸਿੱਧੂ ਨੌਜਵਾਨਾਂ ਦੇ ਆਗੂ ਜੋ ਪਿਛਲੇ
ਹੁਣ ਸਾਨੂੰ ਅਸੀਂ ਆਏ ਵੇ ਆ ਗਿਆਰਾਂ ਫਰਵਰੀ ਦੇ।
ਠੀਕ ਹੈ ਜੀ।
ਹਾਂ,
ਸਮੇਂ ਤੋਂ ਲੈ ਕੇ ਮੋਰਚੇ ਦੇ ਵਿੱਚ ਵੱਡੀ ਸ਼ਮੂਲੀਅਤ ਕਰਕੇ ਨੌਜਵਾਨਾਂ ਨੂੰ ਨਾਲ ਲੈ ਕੇ ਆਪਣੀਆਂ ਸੇਵਾਵਾਂ ਦੇ ਰਹੇ ਨੇ।
ਤੇ ਅੱਜ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਬਾਰੇ ਵੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਦੇ ਨਾਲ ਕੁਲਦੀਪ ਜਲਵੇੜਾ ਹਰਿਆਣੇ ਤੋਂ ਨੌਜਵਾਨ ਆਗੂ, ਉਹ ਵੀ ਆਪਣੇ ਨੌਜਵਾਨ ਲੋਧੀ ਨੂੰ ਲੈ ਕੇ ਇਸ ਮੋਰਚੇ ਵੱਲ ਦਿਨ ਰਾਤ ਤਤਪਰ ਨੇ, ਜੁੜੇ ਹੋਏ ਨੇ, ਆਪਣੀਆਂ ਸੇਵਾਵਾਂ ਦੇ ਰਹੇ ਨੇ।
ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ ਜੀ ਵੀ ਸਰਕਾਰ ਇਹੀ ਭਾਲਦੀ ਆ ਵੀ ਕੋਈ ਨਾ ਕੋਈ ਲੀਡਰ ਖੁੱਸ ਜੇ, ਮਾੜਾ ਮੋਟਾ ਫਰਕ ਪੈ ਜੇ, ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਲੀਡਰ ਬਹੁਤ ਸਟਰੋਂਗ ਹੈ ਤੇ ਪਰ ਨਾ ਕੋਈ ਜਿੱਤ ਕੇ ਹਟਾਂਗੇ।
ਈਸ਼ਰਪ੍ਰੀਤ ਸਿੰਘ ਜੀ ਐਨ ਐਸ ਯੂ ਆਈ ਦੇ ਆਗੂ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਕੇ ਗਏ ਨੇ, ਹਾਜ਼ਰੀ ਭਰ ਕੇ ਗਏ ਨੇ।
ਇਹੋ ਜਿਹੀ ਗੱਲ ਨਹੀਂ ਵੀ ਉਹਨਾਂ ਚਿਰ ਸਾਡਾ ਲੀਡਰ ਪਿੱਛੇ ਨਹੀਂ ਹਟਦਾ ਜਿੰਨਾ ਚਿਰ ਉਹ ਨਾ ਹਾਂ ਨਹੀਂ ਕਹਿੰਦੀ।
ਸਾਡੇ ਮਹਾਨ ਕਿਸਾਨ ਆਗੂ ਦਾ ਸਿਹਤ ਦਾ ਹਾਲ ਚਾਲ ਪੁੱਛ ਕੇ ਗਏ ਨੇ।
ਸਰਕਾਰ ਨੇ ਕਿਹਾ ਸੀ ਵੀ ਟਰੈਕਟਰ ਟਰਾਲੀਆਂ ਦੇ ਨਾਲ ਨਹੀਂ ਤੇ ਤੁਸੀਂ ਪੈਦਲ ਦਿੱਲੀ ਆ ਸਕਦੇ ਆ, ਪਰ ਜਦੋਂ ਅਸੀਂ ਪੈਦਲ ਵੀ ਚੱਲੇ ਆ ਤੇ ਫਿਰ ਸਰਕਾਰ ਨੇ ਰੋਕ ਲਾਤੀ ਥਾਂ ਥਾਂ ਤੇ, ਫਿਰ ਉਹਨਾਂ ਨੇ ਰੋਕਣਾ ਸ਼ੁਰੂ ਕਰ ਦਿੱਤਾ।
ਸਾਰਿਆਂ ਦਾ ਆਇਆਂ ਦਾ ਧੰਨਵਾਦ ਕਰਨਗੇ। ਸਰਦਾਰ ਕਾਕਾ ਸਿੰਘ ਜੀ ਕੋਟੜਾ ਬੀਕੇਯੂ ਏਕਤਾ ਸਿੱਧੂਪੁਰ ਜਨਰਲ ਸੈਕਟਰੀ ਪੰਜਾਬ। ਆਓ
ਇਹ ਕੀ ਕਾਰਨ ਨੇ?
ਉਹਨਾਂ ਦਾ ਚਿਹਰਾ ਨੰਗਾ ਹੋ ਗਿਆ ਜੀ। ਹੁਣ ਸਭ ਨੂੰ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਵੀ ਉਹ ਕੀ ਗੱਲਾਂ ਕੀ ਖੇਡਦੀ ਆ, ਕੀ ਬਾਤ।
ਪੰਡਾਲ ਦੇ ਵਿੱਚ
ਪਹਿਲਾਂ ਉਹਨਾਂ ਨੇ ਆਖਿਆ ਸੀ ਵੀ ਅਸੀਂ ਟਰੈਕਟਰ ਟਰਾਲੀਆਂ ਦੇ ਵਿੱਚ ਅਸਲਾ ਲੈ ਕੇ ਜਾਂਦੇ ਆ, ਇਹ ਸਮਾਨ ਲੈ ਕੇ ਜਾਂਦੇ ਆ, ਇਹ ਹੁੱਲੜਬਾਜ਼ੀ ਕਰਦੇ ਆ।
ਬੈਠੇ ਸਾਡੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ
ਉਸ ਤੋਂ ਬਾਅਦ ਸਾਡੇ ਲੀਡਰਾਂ ਨੇ ਇਹ ਵੀ ਕਹਿਤਾ ਵੀ ਅਸੀਂ ਤੁਰ ਕੇ ਵਗ ਜਾਂਗੇ।
ਤੇ ਵਰਕਰ ਤੇ ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ, ਮਾਤਾ, ਸਭ ਤੋਂ ਪਹਿਲਾਂ ਫਤਿਹ ਬੁਲਾਈਏ।
ਸਾਡੇ ਲੀਡਰਾਂ ਨੂੰ ਤੁਰ ਕੇ ਵੀ ਨਹੀਂ ਜਾਣ ਦਿੰਦੇ। ਹੁਣ ਉਹ ਸਮਾਰ ਕੇ ਨੰਗੇ ਹੋ ਗਏ ਉਹ। ਸਭ ਨੂੰ ਬੱਚੇ ਬੱਚੀ ਨੂੰ ਪਤਾ ਲੱਗ ਗਿਆ ਵੀ ਇਹ ਜਾਣ ਕੇ ਚਾਲਾਂ ਖੇਡਦੇ ਆ। ਪਰ ਹੁਣ ਅਸੀਂ ਸਾਰਾ ਇੱਕ ਪਾਸਾ ਹੀ ਕਰਕੇ ਹਟਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਦੀ ਕਿਰਪਾ ਚਾਹੀਦੀ ਆ। ਸਾਡਾ ਲੀਡਰ ਬਹੁਤ ਲਾਇਕ ਹੈ ਤੇ ਬਹੁਤ ਹੀ ਵਧੀਆ। ਹੁਣ ਇਹੀ ਵੀਰ ਵੀਰਾਂ ਨੂੰ ਬੇਨਤੀ ਕਰਦੇ ਆ ਪਿੰਡ ਪਿੰਡ ਨੂੰ ਵੀ ਭਰਾਵੋ ਵੀ ਰੰਗ ਗੱਤ ਕੇ ਹੁਣ ਆ ਜਾਓ, ਹੁਣ ਟਾਈਮ ਹੈ।
ਜਿਹੜਾ ਆਪਣਾ ਮੋਰਚਾ ਤੇਰਾਂ ਫਰਵਰੀ ਤੋਂ ਲਗਾਤਾਰ ਚੱਲ ਰਿਹਾ ਹੈ,
ਸਾਰੇ ਜਥੇਬੰਦੀਆਂ ਨੂੰ ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਰੇ ਪਿੱਛੋਂ ਤਾਂ ਕੋਈ ਫਾਇਦਾ ਨਹੀਂ ਆਉਣ ਦਾ, ਹੁਣ ਸਾਰਿਆਂ ਨੂੰ ਇਕੱਠਾ ਇੱਕ ਮੁੱਠੀ ਹੋਣ ਦਾ ਲੋੜ ਹੈ।
ਉਸ ਮੋਰਚੇ ਦੇ ਵਿੱਚ ਜਿਹੜੇ
ਹੁਣ ਹੁਣ ਟਾਈਮ ਹੈ।
ਰਤਨਪੁਰਾ ਰਾਜਸਥਾਨ,
ਤੇ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਜੀ?
ਕੇਂਦਰ ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਤੇ ਜੇ ਤੁਸੀਂ ਆਖੋ ਵੀ ਪਿੱਛੇ ਪੰਜਾਬ ਪਿੱਛੇ ਤਾਂ ਹਟਦਾ ਨਹੀਂ, ਇਹ ਸਾਡੇ ਪਿੱਛੇ ਤੁਸੀਂ ਪਿਛੋਕੜ ਦੇਖ ਲਓ, ਪਹਿਲਾਂ ਤੋਂ ਲਾ ਕੇ ਭਗਤ ਸਿੰਘ ਵਰਗੇ ਤੋਂ ਲਾ ਕੇ ਦਸਵੇਂ ਪਾਤਸ਼ਾਹ ਸਾਨੂੰ ਥਾਪੜਾ ਮਿਲਿਆ ਵਾ।
ਖਨੌਰੀ, ਸ਼ੰਭੂ, ਤਿੰਨ ਜਗ੍ਹਾ ਤੇ ਜਿਹੜੇ ਆਪਣੇ ਮੋਰਚੇ ਚੱਲ ਰਹੇ ਆ, ਉਸ ਮੋਰਚੇ 'ਚ ਲਗਾਤਾਰ
ਨਾ ਅਸੀਂ ਪਿੱਛੇ ਹਟੇ ਆ ਤੇ ਨਾ ਹੀ ਹਟਣਾ, ਅਸੀਂ ਜਿੱਤ ਕੇ ਹਟਾਂਗੇ।
ਜਿਹੜੀਆਂ ਆਪਣੀਆਂ ਫੌਜਾਂ ਡਟੀਆਂ ਹੋਈਆਂ ਨੇ।
ਆਪਦਾ ਹੱਕ ਲੈਣਾ ਸੀ, ਕੋਈ ਬਾਹਲਾ ਕੁਛ ਹੋਰ ਮੰਗਦੇ ਨਹੀਂ, ਆਪਦਾ ਹੱਕ ਹੀ ਮੰਗਦੇ ਆ।
ਅਗਰ ਜਦੋਂ ਸਰਕਾਰ ਨੇ ਚਾਰ ਗੇੜ ਦੀ ਮੀਟਿੰਗ
ਸਾਡੇ ਤੇ ਦੇਖੋ ਪਰਾਲੀ ਇਹ ਹੁਣ ਐਡੀਆਂ ਐਡੀਆਂ ਫੈਕਟਰੀਆਂ ਲਈ ਬੈਠੇ, ਇਹਨਾਂ ਨੂੰ ਉਹਨਾਂ ਬਾਰੇ ਧੂੰਆਂ ਨਹੀਂ ਦੀਂਦਾ ਤੇ ਸਾਡੇ ਤੇ ਆ ਕੇ ਚੜ ਜਾਂਦੇ ਆ, ਤੁਸੀਂ ਅੱਗ ਲਾਉਂਦੇ ਹੋ, ਤੁਸੀਂ ਐਂ ਕਰਦੇ ਹੋ, ਬਾਹ ਕਰਦੇ ਹੋ।
ਬੇਸਿੱਟਾ ਰਹੀ, ਉਦੋਂ ਤੋਂ ਵੀ ਜਿਹੜਾ ਆਪਣਾ ਮੋਰਚਾ ਚੱਲ ਰਿਹਾ।
ਸਾਡੇ ਨਿੱਕੇ ਨਿੱਕੇ ਬੱਚਿਆਂ ਤੇ ਪਰਚੇ ਪਾਤੇ, ਬਾਹਰ ਜਾਣਾ ਤੇ ਖਤਰਾ ਤੇ।
ਮੈਂ ਜ਼ਿਆਦਾ ਟਾਈਮ ਨਾ ਲੈਣ ਕਰਕੇ ਕਿ ਛੱਬੀ ਤਰੀਕ ਤੋਂ ਜੋ ਆਪਾਂ ਦੋਨੇ
ਪਰ ਅਸੀਂ ਇਹੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਹਾਲੇ ਵੀ ਮੰਨ ਜਾਓ, ਤੁਸੀਂ ਸਾਡਾ ਹੱਕ ਦੇ ਦਿਓ।
ਇੱਕ ਇਹਦੇ ਨਾਲ ਮੁੱਦਾ ਜੁੜਦਾ ਪਾਣੀ ਦਾ ਵੀ, ਤੇ ਪਾਣੀ ਦੇ ਮੁੱਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਫੋਰਮਾਂ ਨੇ ਐਲਾਨ ਕੀਤਾ ਸੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ
ਪਾਣੀ ਦਾ ਮੁੱਦਾ ਤਾਂ ਫੇਰ ਹੀ ਆ ਜੇ ਸਾਡੇ ਕੋਲ ਫਸਲਾਂ ਰਹਿਣਗੀਆਂ, ਫੇਰ ਹੀ ਪਾਣੀ ਆ ਗਾਹਾਂ। ਜੇ ਸਾਡੇ ਕੋਲ ਜ਼ਮੀਨਾਂ ਰਹਿਣਗੀਆਂ ਫੇਰ ਹੀ ਇਸ ਦੇ ਪਾਣੀ ਦੀ ਬਾਤ ਕਰਾਂਗੇ, ਪਾਣੀ ਦੀ ਕੋਈ ਗੱਲ ਨਹੀਂ ਕਰਦੇ ਹਾਲੇ।
ਛੱਬੀ ਤਰੀਕ ਤੋਂ ਖਨੌਰੀ ਤੋਂ ਮਰ ਵਰਤ ਸ਼ੁਰੂ ਕਰਨਗੇ,
ਇੱਕ ਬਹੁਤ ਵੱਡਾ ਮੁੱਦਾ ਛੇੜ ਰਿਹਾ ਵੀ ਜਿਹੜਾ ਫੈਕਟਰੀਆਂ ਦਾ ਪਾਣੀ ਆ, ਗੰਦਲਾ ਪਾਣੀ ਆ ਜਿਹੜਾ, ਉਹ ਦਰਿਆਵਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਦੂਸ਼ਿਤ ਕੀਤਾ
ਅਗਰ ਦਸ ਦਿਨਾਂ ਦੇ ਵਿੱਚ ਸਰਕਾਰ ਨੇ ਮਸਲਾ ਹੱਲ ਨਾ ਕੀਤਾ
ਉਹ ਵੀ ਸਰਕਾਰਾਂ ਨੇ ਪਵਾਇਆ,
ਜਾਂਦਾ।
ਤਾਂ ਛੇ ਤਰੀਕ ਤੋਂ ਅਸੀਂ ਸ਼ੰਭੂ ਤੋਂ ਵੀ ਜਿਹੜੇ ਜਥੇ ਭੇਜਾਂਗੇ।
ਉਹ ਵੀ ਅਸੀਂ ਆਮ ਜ਼ਿਮੀਂਦਾਰਾਂ ਨੇ ਤਾਂ ਨਹੀਂ ਪਾਇਆ, ਉਹ ਵੀ ਸਰਕਾਰਾਂ ਦੇ ਕੰਮ ਹੈ। ਉਹ ਪੈਸਾ ਲੈਂਦੇ ਆ ਉਹਨਾਂ ਤੋਂ। ਅਡਾਨੀਆਂ ਬਾਨੀਆਂ ਦੀਆਂ ਫੈਕਟਰੀਆਂ ਤੁਹਾਨੂੰ ਪਤਾ, ਸਾਡੇ ਰਾਮਪੁਰਾ ਫੂਲ ਵੀ ਦੀ ਸੜਕ ਕੱਢੀ ਇਹਨਾਂ ਨੇ, ਉੱਥੇ ਕੋਟ-ਕੋਟ ਕੇ ਇਹ ਕਬਜ਼ੇ ਲਈ ਜਾਂਦੇ ਆ।
ਇਹ ਸਾਰਾ ਕੁਝ ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਹੁਣ ਜਿਹੜੀ ਸਥਿਤੀ ਬਣੀ ਹੋਈ ਹੈ,
ਸਾਰਾ ਕੁਝ ਵੀ ਨਹੀਂ ਪੈਸੇ ਦਿੱਤੇ ਲੋਕਾਂ ਨੂੰ, ਮੁਫਤ ਵਾਂਗੂ ਲੈ ਲੈ ਆਪਦੇ ਕਬਜ਼ੇ ਕਰੀ ਜਾਂਦੇ।
ਤੁਹਾਡੀਆਂ ਭਾਵਨਾ ਦੀ ਅਸੀਂ ਕਦਰ ਕਰਦੇ ਹਾਂ।
ਇਹੀ ਭਾਲਦੀਆਂ ਸਰਕਾਰਾਂ ਤਾਂ।
ਇਹੀ ਭਾਲਦੀ ਆ ਸਰਕਾਰਾਂ ਦਾ।
ਤੇ ਆਉਣ ਵਾਲਾ ਸਮਾਂ ਤੁਹਾਨੂੰ ਕਿਹੋ ਜਿਹਾ ਲੱਗਦਾ ਜੇ ਇਹੀ ਤਾਨਾਸ਼ਾਹੀ ਰਾਜ ਚੱਲਦਾ ਰਿਹਾ ਤਾਂ?
ਇਹ ਬਹੁਤ ਭਿਆਨਕ ਹੋਊ, ਅੱਜ ਦੀ ਗੱਲ ਯਾਦ ਰੱਖ ਲਿਓ। ਜੇ ਇਹਨਾਂ ਨੇ ਇਹੀ ਹਾਲਾਤ ਰੱਖੇ, ਬਹੁਤ ਭਿਆਨਕ, ਬਹੁਤ ਬੁਰੇ ਹਾਲਾਤ ਹੋ ਜਾਣਗੇ। ਤੇ ਬਹੁਤ ਇਹਨਾਂ ਨੂੰ ਬਹੁਤ ਰਾਸ਼ਟਰਪਤੀ ਵੀ ਬੋਲ ਗਿਆ। ਰਾਸ਼ਟਰਪਤੀ ਨੇ ਕਿਹਾ ਨਹੀਂ ਵੀ ਤੁਸੀਂ ਕਿਸਾਨਾਂ ਦੀ ਗੱਲ ਸੁਣ ਲਓ, ਵੀ ਇਹਨਾਂ ਦੀਆਂ ਸੱਚੀਆਂ ਮੰਗਾਂ ਤੁਸੀਂ ਇੱਕ ਆਪਦੀ ਮੰਗ, ਇਹਨਾਂ ਦੀਆਂ ਸੱਚੀਆਂ ਮੰਗਾਂ ਉਹ ਤਾਂ ਮੰਨੋ ਜਿਹੜੀਆਂ ਮੰਨ ਲਈਆਂ ਇਹਨਾਂ ਨੇ, ਮੰਗ ਲਈਆਂ ਸੀ, ਸਾਨੂੰ ਲਿਖ ਕੇ ਦੇਤਾ ਸੀ ਜਦੋਂ ਅਸੀਂ ਦਿੱਲੀੋਂ ਉੱਠੇ ਆ, ਦਿੱਤਾ ਸੀ ਨਾ।
ਖਨੌਰੀ ਬਾਰਡਰ ਤੇ ਡਟੇ ਹੋਏ ਦੋ ਦਿਨਾਂ ਦੀਆਂ ਸਰਕਾਰ ਦੀਆਂ ਹਰਕਤਾਂ ਦਿਸ ਰਹੀਆਂ ਨੇ, ਉਹ ਹਰਕਤਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰੇ ਜਿਹੜੇ ਵਲੰਟੀਅਰ
ਉਹ ਉਹ ਤੋਂ ਵੀ ਮੁਨਕਰ ਹੋ ਗਏ, ਤਾਂ ਇਹਨਾਂ ਦੇ ਕੋਈ ਸਟੈਂਡ ਹੀ ਨਹੀਂ ਹੈ। ਆਹ ਹੁਣ ਖੱਟੜ ਲਾ ਲਓ ਤੁਸੀਂ ਇੱਥੋਂ ਵਾਲਾ, ਹਰਿਆਣੇ ਵਾਲਾ, ਇਹ ਕੀ ਕੁਛ ਬੋਲਿਆ ਕਿਸਾਨਾਂ ਖਾਤਰ?
ਉਵੇਂ ਜੇਕਰ ਆਪਾਂ ਐਤੋਂ ਵੀ ਪਹਿਰਾ ਸਖਤ ਕਰਨਾ, ਰੋਜ਼ ਸਖਤ ਤੋਂ ਸਖਤ ਕਰਦੇ ਜਾਣਾ ਹੈ, ਕਿਉਂ ਜਿਉਂ ਜੇ ਪ੍ਰਧਾਨ
ਸਾਡਾ ਕੀ ਕਸੂਰ ਆ? ਅਸੀਂ ਅਸੀਂ ਕਿਤੇ ਬਾਹਰਲੇ ਦੇਸ਼ ਤੋਂ ਆਏ ਆ? ਹੈ ਤਾਂ ਅਸੀਂ ਇੰਡੀਆ ਦੀ ਵਸਨੀਕ ਇੰਡੀਆ ਦੇ ਅਸੀਂ, ਤੇ ਸਾਨੂੰ ਕਿਉਂ ਨਹੀਂ ਜਾ ਦਿੱਲੀ ਕਿਉਂ ਨਹੀਂ ਜਾਣ ਦਿੰਦੇ ਸਾਨੂੰ?
ਹਾਲਤ ਵਿਗੜਨੀ ਸ਼ੁਰੂ ਹੋਈ ਹੈ ਤੇ ਸਰਕਾਰਾਂ ਵੀ ਜਿਹੜੀਆਂ ਹਰਕਤ ਚ ਆਈਆਂ, ਤਾਂ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਪੁਲਿਸ ਸਾਡੇ ਇਸ ਮੋਰਚੇ ਦੇ ਵਿੱਚੋਂ ਆਗੂ ਨੂੰ ਚੱਕ ਕੇ ਨਾ
ਕੀ ਗੱਲ ਆ? ਕੋਈ ਅਸੀਂ ਬਾਹਰਲੇ ਦੇਸ਼ਾਂ ਦੇ ਜੰਮਪਲ ਆ? ਹੁਣ ਤਾਂ ਅਮਰੀਕਾ ਵੀ ਬੋਲ ਗਈ, ਹੁਣ ਅਡਾਨੀਆਂ ਅੰਬਾਨੀਆਂ ਤੇ ਅਮਰੀਕਾ ਤੇ ਕੇਸ ਪੈ ਗਿਆ। ਉਹ ਹੁਣ ਗ- ਗੱਲ ਨੰਗੀ ਕਰਨਗੇ ਇਹ ਬਾਈ ਸੌ ਕਰੋੜ ਦਾ ਕਿੰਨਾ ਕਹਿੰਦੇ ਘਪਲਾ ਕੀਤਾ।
ਬਿਲਕੁਲ ਜੀ, ਬਿਲਕੁਲ।
ਲੈ ਜੇ।
ਹਾਂ, ਇਹੀ ਹੱਥ ਬੰਨ੍ਹ ਕੇ ਬੇਨਤੀ ਆ ਹੁਣ ਤਾਂ ਸਾਰੇ ਵੀਰਾਂ ਨੂੰ, ਇੱਕ ਮੁੱਠੀ ਹੋ ਕੇ ਆ ਜਾਓ ਤੇ ਆਪਾਂ ਜਿੱਤ ਲਈਏ ਜੰਗ।
ਤੇ ਖਾਸ ਕਰਕੇ ਮੈਂ ਜਿਹੜੀ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਮੋਰਚੇ 'ਤੇ ਪਹੁੰਚੀਆਂ ਨੇ, ਅਸੀਂ ਦੋਨੇ ਫੋਰਮਾਂ ਵੱਲੋਂ ਖਾਸ ਕਰਕੇ ਸਟੇਟ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ,
ਇਹ ਇਹ ਤੁਹਾਡੇ ਵੇਲਾ ਹੱਥ ਨਹੀਂ ਆਉਣਾ ਮੁੜ ਕੇ। ਇਹੀ ਹੱਥ ਬੰਨ੍ਹ ਕੇ ਫੇਰ ਬੇਨਤੀ ਕਰਦੇ ਆ, ਅਸੀਂ ਤਾਂ ਨੌਜਵਾਨਾਂ ਨੂੰ ਵੀ ਕਰਦੇ ਆ। ਜੇ ਜ਼ਿਮੀਂਦਾਰ ਆ ਤਾਂ ਸਾਰੇ ਆ, ਦੁਕਾਨਦਾਰ ਵੀ ਆ, ਵਪਾਰੀ ਵੀ ਆ, ਤੇ ਜਿਹੜੇ ਮਜ਼ਦੂਰ ਆ ਉਹ ਵੀ ਆ। ਅਸੀਂ ਮਜ਼ਦੂਰਾਂ ਦੀ ਵੀ ਗੱਲ ਕਰਦੇ ਆ, ਅਸੀਂ ਵਪਾਰੀਆਂ ਦੀ ਵੀ ਗੱਲ ਕਰਦੇ ਆ, ਅਸੀਂ ਦੁਕਾਨਦਾਰਾਂ ਦੀ ਵੀ ਗੱਲ ਕਰਦੇ ਆ।
ਤੇ ਨਾਲ ਹੀ ਜੇ ਕੋਈ ਵੀ ਕਿਸਾਨ ਜਥੇਬੰਦੀ ਦਾ ਨਾਂ ਇੱਥੋਂ ਬੋਲਣ ਕੰਨੀ ਰਹਿ ਗਿਆ ਹੋਇਆ, ਸਾਡੇ ਪ੍ਰਬੰਧਕਾਂ ਦਾ ਨਾਂ ਧਿਆਨ ਹੋਇਆ ਤਾਂ ਤੋਂ ਮਾਫੀ ਵੀ ਚਾਹੁੰਦੇ ਆ।
ਅਸੀਂ ਇਕੱਲੇ ਜ਼ਿਮੀਂਦਾਰਾਂ ਦੀ ਗੱਲ ਨਹੀਂ ਕਰਦੇ, ਸਾਰਿਆਂ ਦੀ ਗੱਲ ਕਰਦੇ ਆ ਅਸੀਂ ਵੀ ਭਰਾਵੋ ਹੁਣ ਹੱਥ ਬੰਨ੍ਹ ਕੇ ਬੇਨਤੀ ਆ ਵੀ ਹੁਣ ਆ ਜਾਓ ਤੁਸੀਂ।
ਤਾਂ
ਠੀਕ ਹੈ ਜੀ, ਤੁਹਾਡਾ
ਹਾਂ,
ਆਪਾਂ ਰੋਜ਼ ਦੀ ਤਰ੍ਹਾਂ
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਆਪਣੇ ਨਾਕੇ ਲੱਗੇ ਨੇ ਉਹਨਾਂ।